ਬੰਦੇ ਬਣੋ, ਬੰਦੇ ਬਣੋ। ਲਈ ਪੱਤਾ ਕਿੱਧਰ ਲਕੋ ਲਿਆ ਤੂੰ? ਦਿਖਾ ਪੱਤਾ। ਲੈ ਵੱਡੀ ਹਿੰਮਾ ਮਾਲਣੀ। ਉੱਥੇ ਸੌ ਬੰਦਾ ਵਾ, ਸੌ ਬੰਦਿਆਂ ਦੇ ਵਿੱਚੋਂ ਤਿੰਨ ਚਾਰ ਜਿਨ੍ਹਾਂ ਦੇ ਆ ਸਿਰ ਤੇ ਤਾਜ ਰੱਖਿਆ ਨਾ, ਦਸਤਾਰ ਬੰਨੀ ਆ, ਉਹਨਾਂ ਨੂੰ ਜਾਣ ਬੁੱਝ ਕੇ ਤੁਸੀਂ ਆਪ ਨੋਟ ਕਰਿਓ ਇਹ ਗੱਲ। ਬੱਕਰੇ ਦਾ ਹੱਡ ਲਿਆਓ, ਉਹਦੇ ਤੇ ਦਵਾਈ ਲਾਓ, ਹਲਦੀਆਂ ਹੀ ਸੱਤ ਅੱਠ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਰੱਖ ਕੇ ਵੀ ਸਤਾਈ ਅਪ੍ਰੈਲ ਨੂੰ ਕਹਿੰਦੇ ਪਰੇਡ ਹੋਣੀ ਆ ਗੇ ਵਾਲਿਆਂ ਦੀ। ਤੇ ਆਜੋ ਮਾੜਾ ਜਿਹਾ ਉਹਨਾਂ ਦੇ ਇੱਕ ਮੈਂਬਰ ਨਾਲ ਗੱਲਬਾਤ ਕਰਦੇ ਆ, ਤੇ ਮਾੜਾ ਜਿਹਾ ਇਹ ਜ਼ਰੂਰੀ ਆ ਗੱਲਬਾਤ, ਧਿਆਨ ਨਾਲ ਦੇਖਿਓ। ਹਾਂ ਵੀ ਕੀ ਕਰਦਾ? ਲੈ ਬਿੰਦੀਆਂ ਦਾ ਪੱਤਾ ਚੱਕੀ ਬੈਠਾ ਪੱਟੂ। ਉਹ ਗੱਲ ਸੁਣ, ਤੂੰ ਜਾਣਾ ਸਤਾਈ ਤਰੀਕ ਨੂੰ?
ਹਾਂਜੀ।
ਕਿੱਥੇ ਜਾਣਾ?
ਗੇ ਰੈਲੀ ਤੇ।
ਅੱਛਾ, ਮੇਰੀ ਗੱਲ ਸੁਣ, ਤੈਨੂੰ ਦਵਾਈ ਦਵਾ ਦਾਂ?
ਕਿਹੜੀ ਦਵਾਈ?
ਆਹੀ ਜਿਹੜਾ ਕੋ ਤੁਸੀਂ ਬਣੇ ਫਿਰਦੇ ਹੋ, ਬੰਦੇ ਬਣੋ। ਜਦੋਂ ਪਰਮਾਤਮਾ ਨੇ ਤੁਹਾਨੂੰ ਬੰਦਾ ਬਣਾਇਆ, ਤੁਸੀਂ ਬੰਦੇ ਕਿਉਂ ਨਹੀਂ ਬਣਦੇ?
ਕੀ ਹੋਇਆ?
ਹੋਣਾ ਕੀ ਆ, ਜਿਹੜੇ ਕੰਮ ਤੁਸੀਂ ਕਰਦੇ ਫਿਰਦੇ ਹੋ, ਤੁਸੀਂ ਬੰਦੇ ਕਿਉਂ ਨਹੀਂ ਬਣਦੇ? ਪਹਿਲਾਂ ਐਂ ਦੱਸੋ ਮੈਨੂੰ। ਮੇਰੀ ਗੱਲ ਸੁਣ, ਗੁਰੂ ਨਗਰੀ ਆ ਉਹ, ਪੂਰੀ ਦੁਨੀਆ ਆ ਕੇ, ਪੂਰੀ ਸ੍ਰਿਸ਼ਟੀ ਆ ਕੇ ਉਹ ਨਗਰੀ ਦੇ ਵਿੱਚ ਆਪਦਾ ਸਿਰ ਝੁਕਾਉਂਦੀ ਆ, ਮੱਥੇ ਟੇਕਦੀ ਆ।
ਗੱਲ ਤਾਂ ਦੱਸੋ।
ਜੇ ਤੁਸੀਂ ਜਾਣਾ ਹੀ ਆ ਨਾ, ਤਾਂ ਦਰਬਾਰ ਸਾਹਿਬ ਜਾਓ, ਉੱਥੇ ਸੁੱਖ ਮੰਗ ਲਓ, ਸੁੱਖ ਸੁੱਖ ਲਓ ਕਿ ਤੁਸੀਂ ਇਹੋ ਜਿਹਾ ਜਾਣੀ ਕੰਮ ਨਾ ਕਰੋ। ਤੇ ਰਹੀ ਗੱਲ ਗੁਰੂ ਨਗਰੀ ਦੇ ਵਿੱਚ ਇਹ ਚੀਜ਼ਾਂ ਸਾਨੂੰ ਵੈਸੇ ਨਹੀਂ ਸ਼ੋਭਾ ਦਿੰਦੀਆਂ, ਇਹ ਪੰਜਾਬ ਆ। ਸੁਣਦੀ ਆ ਨਾ ਗੱਲ?
ਹਾਂਜੀ ਹਾਂਜੀ।
ਹੋਰ ਇਗਨੋਰ ਨਾ ਮਾਰੀ ਚੱਲੀ। ਪੱਤਾ ਕਿੱਧਰ ਲਕੋ ਲਿਆ ਤੂੰ? ਦਿਖਾ ਪੱਤਾ।
ਪਤਾ।
ਲੈ ਵੱਡੀ ਹਿੰਮਾ ਮਾਲਣੀ। ਦਵਾਈ ਲਵੋ, ਦਵਾਈ ਨਾਲ ਸਭ ਕੁਝ ਹਟ ਜਾਂਦਾ ਬੰਦੇ ਦਾ। ਦਵਾਈ ਪਤਾ ਕੀ ਆ?
ਕੀ ਹੈ ਦਵਾਈ?
ਬੱਕਰੇ ਦਾ ਹੱਡ ਦੇਖਿਆ?
ਹਾਂਜੀ।
ਉਹਦੇ ਤੇ ਦਵਾਈ ਲਾ ਦਿੰਦੇ ਸੀ ਪੁਰਾਣੇ ਬਜ਼ੁਰਗ, ਜਿਵੇਂ ਬਵਾਸੀਰ ਹੋਈ ਹੋਵੇ ਨਾ ਕਿਸੇ ਨੂੰ, ਤਾਂ ਉੱਥੇ ਦਵਾਈ ਲਾਉਣੀ ਪੈਂਦੀ ਆ, ਜਿੱਥੋਂ ਫਲੱਸ਼ ਕਰਦੇ ਆ ਬੰਦੇ।
ਹਾਂਜੀ ਹਾਂਜੀ। ਹਾਂਜੀ।
ਉਹਦੇ ਤੇ ਫਿਰ ਉਹ ਹੱਡ ਦੇ ਉੱਤੇ ਦਵਾਈ ਲਾ ਕੇ ਨਾ ਉਹ ਜਰਾਸੀਮ ਮਾਰ ਦਿੰਦੀ ਸੀ। ਮੈਂ ਵੀ ਜਾਣਾ ਸਤਾਈ ਨੂੰ, ਮੈਂ ਤਾਂ ਉਹਨਾਂ ਦੀ ਪਰੇਡ ਕਰਨ ਜਾਣੀ ਆ। ਮੈਂ ਉੱਥੇ ਛਿੱਤਰ ਪਰੇਡ ਹੋਊਗੀ ਤੇ ਹੋਊਗੀ ਵੀ ਇਹੋ ਜੀ, ਮੈਂ ਸਾਰੇ ਬੰਦੇ ਬਣਾ ਕੇ ਆਊਂ ਉੱਥੋਂ, ਸਮਝ ਗਿਆ? ਬੱਕਰੇ ਦੇ ਹੱਡ ਤੇ ਦਵਾਈ ਲੱਗਦੀ ਆ ਇੱਕ। ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ ਇਹਨੂੰ ਕਿ ਬੱਕਰੇ ਦੇ ਹੱਡ ਤੇ ਦਵਾਈ ਲੱਗਦੀ ਆ। ਜਾਂ ਤਾਂ ਫਿਰ ਦਵਾਈ ਦੇ ਦਿੰਦੇ ਆ, ਜਾਂ ਫਿਰ ਛਿੱਤਰ ਪਰੇਡ ਹੋਊ, ਜਾਂ ਫਿਰ ਬਈ ਐਂ ਸਮਝ ਹੁੰਦਾ ਚੰਗੀ ਗੱਲ ਆ। ਤੇ ਜਿਹੜੇ ਬੰਦਿਆਂ ਨੇ ਐਂ ਸੋਚਿਆ ਹੋਇਆ ਨਾ ਕਿ ਇਹ ਪੰਜਾਬ ਦੇ ਵਿੱਚ ਇਹ ਪਰੇਡਾਂ ਪਰੂਡਾਂ ਹੀ ਕਰ ਲੈਣਗੇ, ਛਿੱਤਰ ਪਰੇਡ ਹੋਊ ਉਹਨਾਂ ਦੀ। ਬਾਕੀ ਤੁਸੀਂ ਵੱਡੇ ਹੋ, ਤੁਸੀਂ ਸਿਆਣੇ ਹੋ, ਸਾਡਾ ਇੱਕ ਮੈਸੇਜ ਸੀ ਤੁਹਾਡੇ ਤੱਕ ਪਹੁੰਚਾਉਣਾ। ਉਹੀ ਕੰਮ ਨਾ ਹੋਵੇ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ।
ਪਤਾ ਕੀ ਕਹਿੰਦੇ ਸੀ? ਕਹਿੰਦੇ ਬੱਕਰੇ ਦਾ ਹੱਡ ਲਿਆਓ, ਉਹਦੇ ਤੇ ਦਵਾਈ ਲਾਓ, ਹਲਦੀਆਂ ਹੀ ਸੱਤ ਅੱਠ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਰੱਖ ਕੇ, ਫਿਰ ਜਿਵੇਂ ਬਵਾਸੀਰ ਦੀ ਦਵਾਈ ਲਾਉਂਦੇ ਆ ਨਾ, ਉਵੇਂ ਦਵਾਈ ਦਿੱਤੀ ਜਾਂਦੀ ਸੀ। ਤੇ ਹੁਣ ਤੁਸੀਂ ਬਾਈ ਜਿੰਨੇ ਵੀ ਆਹ ਆਪਣੇ ਸਟੁੱਲਾ ਪਾਰਟੀ ਹੈਗੀ ਆ, ਇਹ ਤੁਸੀਂ ਦੇਖਣਾ ਹੁਣ ਕਿ ਆਪਦੇ ਬੱਚੇ ਕਰਕੇ ਅੱਗੇ ਵੰਸ਼ ਚਲਾਉਣਾ ਜਾਂ ਇੱਥੇ ਹੀ ਇਹ ਚੀਜ਼ਾਂ ਖਤਮ ਕਰਨੀਆਂ ਨੇ। ਜੈਂਡਰ ਹਮੇਸ਼ਾ ਦੋ ਹੀ ਪਾਸ ਹੋਏ ਨੇ ਤੇ ਉਹ ਜੈਂਡਰ ਦੋ ਹੀ ਰਹਿਣ ਤਾਂ ਚੰਗੀ ਗੱਲ ਆ, ਠੀਕ ਨਹੀਂ? ਬਾਬਾ ਜੀ ਨੇ, ਅਕਾਲੀ ਬਾਬਾ ਜੀ ਅੰਮ੍ਰਿਤਸਰ ਵਾਲੇ, ਉਹਨਾਂ ਨੇ ਵੀ ਤੁਹਾਨੂੰ ਇੱਕ ਸੁਨੇਹਾ ਪਹੁੰਚਾਇਆ, ਅਸੀਂ ਉਹ ਵੀ ਵੀਡੀਓ ਅਪਲੋਡ ਮਾਰਾਂਗੇ ਪੇਜ ਦੇ ਉੱਤੇ। ਤੇ ਬਾਈ ਵੱਧ ਤੋਂ ਵੱਧ ਜਿਹੜੇ ਬੰਦੇ ਸਹਿਮਤ ਨੇ ਮੇਰੀ ਗੱਲ ਨਾਲ ਕਿ ਆਪਦੇ ਬੱਚਿਆਂ ਨੂੰ ਤੁਸੀਂ ਵੱਡੇ ਹੁੰਦਿਆਂ ਗਾਹਾਂ ਵੰਸ਼ ਚੱਲਦੀ ਸੋਹਣੀ ਲੱਗਦੀ ਆ, ਤਾਂ ਬਾਈ ਕੋਸ਼ਿਸ਼ ਕਰਿਓ ਕਿ ਇਹ ਜਿੰਨੀਆਂ ਤਰ੍ਹਾਂ ਦੀਆਂ ਵੀ ਖੇਡਾਂ ਰਚੀਆਂ ਜਾ ਰਹੀਆਂ ਨੇ ਨਾ, ਉੱਥੇ ਸੌ ਬੰਦਾ ਵਾ, ਸੌ ਬੰਦਿਆਂ ਦੇ ਵਿੱਚੋਂ ਤਿੰਨ ਚਾਰ ਜਿਨ੍ਹਾਂ ਦੇ ਆ ਸਿਰ ਤੇ ਤਾਜ ਰੱਖਿਆ ਨਾ, ਦਸਤਾਰ ਬੰਨੀ ਆ, ਉਹਨਾਂ ਨੂੰ ਜਾਣ ਬੁੱਝ ਕੇ, ਤੁਸੀਂ ਆਪ ਨੋਟ ਕਰਿਓ ਇਹ ਗੱਲ, ਉਹਨਾਂ ਦੀਆਂ ਵੀਡੀਓ ਜਾਣ ਬੁੱਝ ਕੇ ਉਸ ਗੁਰੂ ਨਗਰੀ ਦੇ ਵਿੱਚ ਪਰੇਡ ਰੱਖ ਕੇ ਇਹ ਸਾਬਤ ਕੀ ਕਰਨਾ ਚਾਹੁੰਦੇ ਆ ਯਾਰ? ਤੇ ਜਿਹਦੇ ਮੂੰਹ ਤੇ ਦਾੜਾ ਰੱਖਿਆ ਹੋਵੇ ਨਾ, ਜ਼ਰੂਰੀ ਨਹੀਂ ਹੈਗਾ ਉਹ ਹਰੇਕ ਹੀ ਮਰਦ ਹੋਵੇ, ਠੀਕ ਨਹੀਂ? ਆ ਵੈਸੇ ਆ ਜਿੰਨਾ ਸਟੁੱਲਾ ਪਾਰਟੀ ਆ, ਵਾਲ ਖੋਲ ਕੇ ਗੁੱਤਾਂ ਕਰਕੇ ਰੋਡ ਤੇ ਸ਼ਰੇਆਮ ਤੁਰੇ ਫਿਰਦੇ ਆ, ਤੇ ਇਹਨਾਂ ਨੂੰ ਆਪਰੇਟ ਕਰਨ ਲਈ ਹੈ ਪੱਗ ਚੇਤੇ ਆ ਗਈ। ਥੋੜੀ ਬਹੁਤੀ ਸ਼ਰਮ ਕਰ ਲਓ। ਜੇ ਮੇਰੇ ਨਾਲ ਸਹਿਮਤ ਹੋ ਜਿੰਨੇ ਭੈਣ ਭਰਾ ਵੀ ਮੇਰੇ ਨਾਲ ਜੁੜੇ ਹੋਏ ਨੇ ਪੇਜ ਦੇ ਉੱਤੇ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਸੌਰੀ, ਇਸ ਲਈ ਮੈਂ ਪਹਿਲਾਂ ਮਾਫੀ ਮੰਗਦਾ ਕਿ ਦੋ ਚਾਰ ਕੁ ਸ਼ਬਦ ਜਿਹੜੇ ਮੈਨੂੰ ਯੂਜ਼ ਕਰਨੇ ਪੈਣੇ ਸੀ, ਉਹ ਮੈਨੂੰ ਕਰਨੇ ਪਏ ਆ ਇਹ ਵੀਡੀਓ ਦੇ ਵਿੱਚ। ਧੰਨਵਾਦ ਜੀ, ਤੁਹਾਡਾ ਆਪਣਾ ਚੈਨਲ ਆ, ਬਗਾਨਾ ਨਹੀਂ। ਪਰ ਮੇਰੀ ਗੱਲ ਸੁਣ ਲਾ, ਆ ਫੜਾ ਪੱਤਾ ਇੱਧਰ ਆ, ਲਾ ਚੁੰਨੀ ਸਿਰ ਤੋਂ, ਚੋ ਬੰਦੇ ਬਣੋ, ਬੰਦੇ ਬਣੋ, ਲੈ ਲੈ ਇਹਨੂੰ ਤੈਨੂੰ।